ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਨਗਰ ਸੁਲਤਾਨਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਰੋਸ਼ਨਦੀਪ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਪਸ਼ੂ ਵਿਖਾਉਣੇ ਆ। ਤਿੰਨੇ ਸੂਈਆਂ ਸਵਾਈਆਂ ਵਾ। ਸੂਈਆਂ ਦੀਆਂ ਆਪਣੀਆਂ ਦੋ ਦੋ ਟਾਈਮ ਆ ਕੇ ਚੁਆਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਦੋ ਟਾਈਮ ਚੁਆਈ ਜ਼ਰੂਰ ਕਰਾ ਲਿਆ ਕਰੋ, ਪਰ ਪਸ਼ੂ ਦੀ ਆਪਣੇ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਖੜਿਆ ਕਰੋ ਜੀ। ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਵੀਰ ਜੀ, ਰੋਸ਼ਨਦੀਪ ਸਿੰਘ ਨਾਂ ਜੀ ਆਪਣਾ, ਪਿੰਡ ਸੁਲਤਾਨਵਿੰਡ ਜੀ, ਪੱਤੀ ਮਨਸੂਰ ਦੀ ਜੀ ਘਰ ਜੀ ਆਪਣਾ।
ਠੀਕ ਹੈ ਜੀ। ਤੇ ਫੋਨ ਨੰਬਰ ਬੋਲ ਦਿਓ।
ਸੱਤ ਸੱਤ ਇੱਕ ਸੱਤ ਦੋ ਇੱਕ ਇੱਕ ਅੱਠ ਤਿੰਨ ਨੌਂ ਨੰਬਰ ਤੇ।
ਠੀਕ ਹੈ ਜੀ। ਤੇ ਅੱਜ ਹੈਗੀਆਂ ਤਿੰਨ ਆਪਣੇ ਕੋਲ ਹਨਾ?
ਹਾਂਜੀ, ਦੋ ਮੱਝਾਂ ਜੀ, ਉਹ ਦੋ ਗਾਵਾਂ ਤੇ ਇੱਕ ਮੱਝ।
ਠੀਕ ਹੈ। ਤੇ ਅੱਜ ਸਾਰੀਆਂ ਹੀ ਸੂਈਆਂ ਹਨਾ? ਤੇ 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 ਪਸ਼ੂ ਵੀ ਸਾਰੇ ਸਾਫ ਸੁਥਰੇ ਅੱਜ ਹਨਾ?
ਸਾਰੀਆਂ ਸੂਈਆਂ ਤਾਜ਼ੀਆਂ ਹੀ। ਹਾਂਜੀ, ਸਾਫ ਸੁਥਰੇ।
ਪਹਿਲਾਂ ਫਿਰ ਆ ਸੱਜਰ ਸੂਈ ਮੱਝ ਤੋਂ ਹੀ ਸ਼ੁਰੂਆਤ ਕਰ ਲਈਏ। ਥੱਲਿਆਂ ਚੰਗੀ ਬਣੀ ਆ। ਕਿੰਨੇ ਚਿਰ ਦੀ ਸੂਈ ਵੀਰ ਜੀ ਇਹ?
ਇਹ ਵੀਰ ਜੀ ਅੱਜ ਹਫਤਾ ਹੈ, ਹਫਤੇ ਹੁਣ ਲਾਗੇ ਬੰਨੇ ਹੈਗਾ ਜੇ, ਬਾਹਰ ਨਹੀਂ ਜੇ।
ਅੱਛਾ
ਹਾਂ, ਭਾਵੇਂ ਕੋਈ ਬੋਲਾ ਲਾ ਲੇ, ਭਾਵੇਂ ਦੁੱਧ ਤਿਆਰ ਲਾ ਲੇ, ਹੁਣ ਦੁੱਧ ਬਣ ਹੀ ਗਿਆ ਵੱਲੋਂ।
ਅੱਛਾ ਅੱਛਾ।
ਹਾਂਜੀ,
ਤੇ ਕਿੰਨਾ ਦੁੱਧ ਕਰ ਗਈ ਤਿਆਰ?
ਦੁੱਧ ਵੀ ਜੀ ਨੌ ਕਿਲੋ ਠੰਡਾ ਜਿਹੜਾ ਮਲਪੀ ਹੋਣਾ ਹੈਗਾ ਜੀ ਇਹਦੇ ਥੱਲੇ।
ਤਿਆਰ ਕਰ ਗਈ ਜਿਹੜਾ।
ਹਾਂਜੀ, ਤਿਆਰ ਦੁੱਧ ਬਾਰਾਂ ਤੇਰਾਂ ਕਿਲੋ ਚਵਾ ਜੂ। ਵੇਖੋ, ਬਹੁਤ ਸਾਫ ਮੱਝ ਜੇ ਥੱਲੇ,
ਥੱਲਿਓਂ ਬੜੀ ਚੰਗੀ ਤਿਆਰ ਆ। ਤੋਰੋ ਹਾਂ ਇੱਕ ਵਾਰੀ ਫਿਰ। ਬਾਰਾਂ ਕੁ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਚਵਾਈ ਜਾਊਗੀ। ਮਗਰ ਕੀ ਜੇ ਇਹਦੇ?
ਮਗਰ ਕੱਟਾ ਜੀ ਇਹਦੇ।
ਮਗਰ ਇਹਦੇ ਕੱਟਾ ਹੈ। ਆਹ ਦੇਖ ਸਕਦੇ ਜੀ ਥੱਲੇ।
ਬਾਈ ਹਾਈ ਸੂਈ ਬਜੀ ਦੀ
ਲੈ ਆਇਓ ਜੀ। ਬਾਕੀ ਦੁੱਧ ਚੋਣ ਵਾਲੀ ਮੱਝ ਆ, ਜਿਹਨੇ ਦੁੱਧ ਚੋਣਾ ਉਹਦੇ ਮਤਲਬ ਦੀ ਆ। ਦੁੱਧ ਚੰਗੀ ਸੇਵਾ ਤੇ ਨੇ ਦੁੱਧ ਚੰਗਾ ਕੱਢੀ ਜਾਣਾ, ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ।
ਕਰਦੇ ਹੋਣੀ ਕਰਦੇ
ਆਹ ਦੇਖ ਸਕਦੇ।
ਪਾਣੀ ਦਾ ਦੁੱਧ ਮੱਝ ਨੂੰ।
ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ ਆ, ਦੇਖ ਸਕਦੇ। ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ। ਥੋੜਾ ਸਾਡੇ ਤੋਂ ਚਲੋ ਡਰਦੀ ਆ। ਆਹ ਦੇਖ ਸਕਦੇ ਜੀ। ਤੇ ਮੁੱਲ ਫਿਰ ਵੀਰ ਜੀ ਇਹਦਾ
ਮੁੱਲ ਵੀਰ ਜੀ ਜੈਸ ਨੋ ਹੀ ਆਪਾਂ ਜਿਹੜੀ ਦੇਣੀ ਹੈ ਪਚਾਸੀ ਹਜ਼ਾਰ ਦੀ ਦੇ ਦਾਂਗੇ,
ਥੋੜੇ ਕੁ ਛੋਟ ਕਰ ਦਈਏ ਹੋਰ।
ਤਿੰਨ ਹਜ਼ਾਰ ਛੋਟ, ਬਿਆਸੀ ਦੀ ਹਾਂ ਨਾ ਹੀ ਦੇਣੀ।
ਅੱਛਾ, ਬਿਆਸੀ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ,
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ ਮਾਨਤਾ ਨਾ।
ਮੌਕੇ ਤੇ ਮਾਨ ਤਾਨ ਕਰ ਦਾਂਗੇ ਕੋਈ ਵੀਰ ਫੋਨ ਲਾ।
ਠੀਕ ਹੈ ਜੀ।
ਆ ਵੀ ਤਾਜੀ ਸੂਈ ਜਾਪਦੀ ਜੇ ਬੈਠ।
ਹਾਂਜੀ, ਇਹਨੂੰ ਦੋ ਕੁ ਦਿਨ ਹੋਏ ਜੇ ਸੂਈ ਨੂੰ।
ਦੋ ਦਿਨ ਹੋਏ ਜਿਹੜੇ ਕਹਿੰਦੇ ਸੂਈ ਨੂੰ।
ਹਾਂਜੀ, ਸੂਆ ਦੂਜਾ ਹੋਊਗਾ ਵੀਰ ਜੀ।
ਸੂਆ ਕਿੰਨਵਾਂ ਸੂਈ ਜੇ? ਅੱਛਾ,
ਹਾਂਜੀ, ਬਾਕੀ ਵੇਖੋ ਸਾਫ ਸੂਫ ਬਹੁਤ ਵੱਛੀ।
ਭਲਾ ਭਲਾ ਹਵਾਨੇ ਤੇ ਜੇ ਪਈਆਂ ਵਾਂ।
ਤੇ ਇੱਕ ਸਾਹੀਵਾਲ ਥੋੜੀ ਜਿਹੀ ਗਰਮ ਹੁੰਦੀ ਹੈ ਨਾ ਇਹਦੇ ਇਹਦੇ ਭਾਵੇਂ ਵੀਰ ਜੀ ਇਦਾਂ ਹੀ ਥੱਲੇ ਬਹਿ ਜਾਓ, ਕੋਈ ਵੰਗਾ ਪਾਉਣ ਦੀ ਲੋੜ ਨਹੀਂ ਇਹਨੂੰ, ਕੋਈ ਨਹੀਂ ਜੀ।
ਹਾਂਜੀ। ਅੱਛਾ ਅੱਛਾ,
ਮੈਂ ਨਾ ਬਰਫੀ ਹੈ ਤੇ ਆ ਵੇਖੋ,
ਹਾਂ ਦੇਖ ਸਕਦੇ, ਭਾਵੇਂ ਇਸ ਤਰ੍ਹਾਂ ਹੀ ਥੱਲੇ ਬੈਠੇ ਰਹੋ, ਕੋਈ ਗੱਲ ਹੀ ਨਹੀਂ ਹੈ।
ਵੇਖੋ ਭਾਵੇਂ ਜਿੱਦਾਂ ਮਰਜ਼ੀ ਕੱਢ ਰਹੇ,
ਹਾਂ ਦੇਖ ਸਕਦੇ, ਸਾਫ ਧਾਰ ਆ ਜਿਹੜੀ ਬਿਲਕੁਲ।
ਬਰਫੀ ਲਾ ਲਓ ਤੇ।
ਠੀਕ, ਖੋਲੋ ਫਿਰ ਤੋਰੀਏ। ਬਿਲਕੁਲ ਤਾਜ਼ਾ ਹੀ ਬੱਚਾ ਵਾ। ਹਾਂ ਦੇਖ ਸਕਦੇ, ਨਾਲੋਂ ਬਿਲਕੁਲ ਨਾਲ ਗਿੱਲਾ ਹੀ ਆ ਜਿਹੜਾ।
ਹਾਂਜੀ,
ਮੱਝਾਂ ਦੇ ਮੁਕਾਬਲੇ ਦੁੱਧ ਹੁੰਦਾ ਵਾ ਇਹਨਾਂ ਗਾਵਾਂ ਦਾ।
ਇਹ ਕਿਸੇ ਵੀਰ ਨੇ ਘਰੇ ਦੁੱਧ ਪੀਣ ਨੂੰ ਰੱਖਣੀ ਲਾ ਲਓ, ਮਤਲਬ ਵੀ ਜ਼ਿਆਦਾ ਨਹੀਂ, ਤੇਰਾਂ ਚੌਦਾਂ ਕਿਲੋ ਦੁੱਧ ਚਵਾ ਜੂਗੀ।
ਹਾਂਜੀ, ਅੱਜ ਲੈ ਆਇਓ। ਕਿੰਨਾ ਦੁੱਧ ਦੱਸਿਆ ਚਵਾ ਜੂਗੀ?
ਬਾਕੀ ਵੇਖੋ ਤੇਰਾਂ ਚੌਦਾਂ ਕਿਲੋ ਚਵਾ ਜੂਗੀ। ਹੁਣ ਮੌਕੇ ਤੇ ਨੌ ਦਸ ਕਿਲੋ ਬੋਲਾ ਹੀ ਆ ਇਹਦੇ ਥੱਲੇ।
ਅਜੇ ਤੇ ਬੋਲਾ ਹੀ ਆ। ਬੱਚਾ ਇਹਦਾ ਅੰਦਰ ਬੱਝਾ, ਉਹਦੇ ਕਰਕੇ ਅੰਦਰ ਨੂੰ ਭੱਜਦੀ ਹੈ। ਤੇ ਮੁੱਲ ਇਹਦਾ ਫਿਰ
ਇਹਦਾ ਵੀਰ ਜੀ ਆਪਾਂ ਦੇਣ ਲੈਣੀ ਦੇ ਦਈਏ ਪੰਤਾਲੀ ਹਜ਼ਾਰ ਦੀ,
ਨਹੀਂ ਕਰ ਦੋ ਮਾਨਤਾਨ।
ਦੇ ਦਈਏ ਚਾਲੀ ਹਜ਼ਾਰ ਦੀ ਪੂਰੇ ਦੀ ਵੀਰ ਜੀ। ਵੱਛੀ ਬੜੀ ਸਾਫ਼ ਤੇ ਨਾਲ ਠੰਡੀ ਹੈ,
ਰੱਖੜੀ ਰੁਖੜੀ ਆਈ ਆ, ਦੋ ਹਜ਼ਾਰ ਛੋਟ ਹੋਰ ਕਰਦੀ ਆ ਫਿਰ ਅਠੱਤੀ।
ਛੋੜ ਹੀ। ਚਲੋ ਠੀਕ ਜੀ। ਹੁਣ ਮੈਂ ਹੁਣ ਮਤਲਬ ਵੀ ਮਰਜ਼ੀ ਨਾਲ ਛੋਟ ਕਰਨੀ, ਹੁਣ ਤੰਗ ਨਾ ਕੋਈ ਵੀਰ ਕਰੇ, ਤੁਹਾਨੂੰ ਪਤਾ ਵੇਖੋ।
ਅੱਛਾ, ਮਤਲਬ ਇੱਕ ਸਾਥ ਸੌਦਾ ਹੋ ਹੀ ਗਿਆ ਵਾ ਕਿ ਜੈਸਨ ਹੋਈ ਆ ਹੁਣ ਜਿਹੜਾ।
ਹਾਂਜੀ, ਸੌਦਾ ਹੋ ਹੀ ਗਿਆ। ਬਾਕੀ ਇਹੋ ਜਿਹੀ ਨਹੀਂ ਜੇ ਲੱਭਣੀ ਤੁਹਾਨੂੰ ਪਤਾ ਸਾਹੀਵਾਲ,
ਮੇਨ ਵਾਧਾ ਇਹ ਆ ਵੀ ਠੰਡੀ ਸੀਲ ਆ ਤੇ ਸੱਜਰ ਸੂਈ ਹੈ, ਬਿਲਕੁਲ ਤਾਜੀ ਸੂਈ ਹੈ।
ਜਿੱਦਾਂ ਮਰਜ਼ੀ ਭਾਵੇਂ ਦੋਵਾਂ ਬੰਨੇ ਬਹਿ ਕੇ ਚੋ ਚਵਾਰੀ ਇੱਧਰ ਦੇਖੋ।
ਠੀਕ ਹੈ ਜੀ। ਤੇ ਹੁਣ ਇੱਕ ਆਹ ਵੈੜ ਬੜੇ ਕਮਾਲ ਦੀ ਤੁਹਾਨੂੰ ਦਿਖਾਉਣੀ ਆ, ਤੇ ਮਗਰ ਇਹਦੇ ਬੱਚੇ ਵੀ ਬੜੇ ਖੂਬਸੂਰਤ ਆ।
ਹਾਂਜੀ, ਆਹ ਪਲੂਣ ਵੱਛੀ ਹੈ ਪਹਿਲਾਂ ਨਹੀਂ।
ਦੁੱਧ ਦੁੱਧ ਬੱਚੀ ਨੂੰ ਵੀ ਚੰਗਾ ਛੱਡਿਆ ਵਾ ਤੇ ਥਣ ਕਰੀ ਇਹਦੇ ਲਾਗੇ ਤੇ ਦੇਖ ਸਕਦੇ, ਚੰਗੇ ਗੈਪ ਤੇ ਥਣ ਆ।
ਹਾਂਜੀ, ਵੱਛੀ ਬਹੁਤ ਚੰਗੀ। ਹਾਂਜੀ,
ਦੂਰ ਦੂਰ ਜਿਹੜਾ ਥਣ ਇੱਕੋ ਜਿਹੇ ਸਾਈਜ਼ ਦਾ ਤੇ ਇੱਕੋ ਜਿਹੇ ਗੈਪ ਦਾ। ਪਹਿਲਾ ਸੂਆ ਵੀਰ ਜੀ?
ਇਹ ਵੀਰ ਜੀ ਮੂੰਹ ਚਾਰ ਦੰਦ ਜੇ ਵੱਛੀ, ਪਹਿਲਾ ਸੂਆ।
ਅੱਛਾ ਅੱਛਾ, ਕਿੰਨਾ ਦੁੱਧ ਤਿਆਰ?
ਹਾਂਜੀ, ਪਿਓਰ ਚੋਗੀ।
ਖੋਲ ਕੇ ਦਿਖਾ ਦਿਓ। ਚਲੋ ਖੋਲ ਲਓ ਉੱਥੇ ਇੱਕ। ਦੁੱਧ ਕਿੰਨਾ ਤਿਆਰ ਹੈ ਇਹਦੇ ਕੋਲ?
ਦੁੱਧ ਦੇ ਥੱਲੇ ਵੀਰ ਜੀ ਤੇਰਾਂ ਚੌਦਾਂ ਕਿਲੋ ਤਿਆਰ ਜੇ।
ਚੌਦਾਂ ਲੀਟਰ ਤਿਆਰ ਬਿਲਕੁਲ।
ਹਾਂ, ਚੌਦਾਂ ਕਿਲੋ ਦੋ ਟਾਈਮ ਚੋਲੇ, ਭਾਵੇਂ ਤਿੰਨ ਟਾਈਮ, ਭਾਵੇਂ ਕੋਈ ਆਨਲਾਈਨ ਚੋਲੇ।
ਅੱਛਾ,
ਹਾਂਜੀ,
ਚੌਦਾਂ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਤਿਆਰ ਹੈ ਇਹਦੇ ਕੋਲ ਮੌਕੇ ਤੇ।
ਹਾਂਜੀ, ਬਾਕੀ ਵੇਖੋ ਵੱਛੀ ਬਹੁਤ ਚੰਗੀ।
ਲਿਆ ਦੰਦ ਦਿਖਾ ਦੇ ਇਹਦੇ, ਕੋਸ਼ਿਸ਼ ਕਰਦੇ ਹਾਂ ਮੂੰਹ ਫੜਾਉਣ ਦਾ ਥੋੜਾ ਜਿਹਾ ਕਰਦੀ ਹੈ।
ਲਓ ਜੀ।
ਪਿਓਰ ਚਾਰ ਦੰਦ ਆ ਜਿਹੜੇ।
ਹਾਂਜੀ,
ਠੀਕ ਹੈ।
ਬਾਕੀ ਬਲੈਕ ਜਰਸੀ ਆ ਜਾਂਦੀ ਐਚ ਐਫ ਦਾ ਕ੍ਰੋਸ।
ਹਾਂਜੀ, ਬੱਚਿਆਂ ਕਰਕੇ ਅੰਦਰ ਨੂੰ ਥੋੜਾ ਤੇਜ਼ ਜਾਂਦੀਆਂ। ਚੌਦਾਂ ਲੀਟਰ ਦੁੱਧ ਜਿਹੜਾ ਤਿਆਰ ਆ, ਮਗਰ ਵੀ ਇਹਦੇ ਵੱਛੀ ਆ ਤੇ ਸੂਆ ਪਹਿਲਾ ਆ।
ਹਾਂਜੀ,
ਇਹ ਆ ਵੀ ਜੇ ਕਿਸੇ ਵੀਰ ਨੇ ਘਰੇ ਵੈੜ ਰੱਖਣੀ ਸ਼ੌਂਕ ਨਾਲ, ਸੋਹਣੀ ਵੈੜ ਰੱਖਣੀ ਆ, ਉਹਦੇ ਲਈ ਚੰਗੀ ਆ।
ਯਾਰ ਵੇਖੋ ਬਹੁਤ ਸਫਾਈਆਂ ਸਫਾਈਆਂ ਚੱਡੇ ਦੀਆਂ,
ਤੇ ਮਗਰ ਵੱਛੀ ਵੀ ਸਾਂਭੀ ਆ।
ਦੋਵੇਂ ਠੰਡੀਆਂ ਸੀਲ ਹੈ, ਮਗਰ ਵੱਛੀ ਵੀ ਚੰਗੀ ਜੇ ਕੱਲ ਨੂੰ ਮਤਲਬ ਵੀ ਤਿਆਰ ਕਰਨੀ ਹੋਵੇ ਵੱਛੀ, ਜੋੜਾ ਹੀ ਲਾ ਲਓ ਦੇਣਾ ਅੱਜ ਆਪਾਂ ਕਿਸੇ ਨੂੰ।
ਹਾਂਜੀ, ਠੀਕ ਆ। ਤੇ ਇਹਦਾ ਮੁੱਲ
ਇਹਦਾ ਵੀਰ ਜੀ ਕਰ ਲਈਏ ਮੁੱਲ, ਕਰਨ ਨੂੰ ਤੇ ਜ਼ਿਆਦਾ ਕਰਦਾ, ਪਚਵੰਜਾ ਹਜ਼ਾਰ ਦੀ ਦੇ ਦਈਏ।
ਥੋੜੀ ਕੁ ਛੋਟ ਹੋਰ ਕਰ ਦਈਏ, ਥੋੜੀ ਕੁ ਛੋਟ
ਹਾਂਜੀ, ਤਰਵੰਜਾ ਹਜ਼ਾਰ ਦੀ ਦੇ ਦਈਏ ਜੱਸ ਨੂੰ।
ਪੂਰੇ ਪੰਜਾਹ ਦੀ।
ਚਲੋ ਪੰਜਾਹ ਚ ਹੁਣ ਛੋਟ ਹੀ ਜੇ, ਜੇ ਜੋੜਾ ਕੋਈ ਲਊਗਾ ਹੋਰ ਮਾਨਤਾਨ ਕਰ ਦਾਂਗੇ।
ਠੀਕ ਹੈ, ਚਲੋ ਠੀਕ ਹੈ।
ਹਾਂਜੀ, ਜੋੜੇ ਦੇ ਸੌ ਕਿਲੋਮੀਟਰ ਤੱਕ ਪਹੁੰਚ ਫਰੀ।
ਅੱਛਾ, ਜੋੜੇ ਤੇ ਸੌ ਕਿਲੋਮੀਟਰ ਤੱਕ ਪਹੁੰਚ ਫਰੀ।
ਹਾਂਜੀ।
ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰੋ, ਵੇਖ ਚਾਖ ਕੇ ਤੇ ਆਪਣਾ ਪਸ਼ੂ ਫੇਰ ਹੀ ਖਰੀਦੋ ਜੀ।
ਜੇ।